ਐ ਹਿਲਾਉਣਾ ਹਲਾਉਣਾ ਨਹੀਂ ਬਾਹਲਾ, ਚੰਗਾ ਸਹੀ ਸਹੀ। ਉਹਦੇ ਕੋਲੇ ਮੈਂ ਬਹਿਣਾ ਜਾ ਕੇ, ਬਸ ਦੋਵਾਂ ਦੀ ਆਉਂਦੀ ਆਉਣੀ ਚਾਹੀਦੀ ਫੋਟੋ ਤੇ ਬਸ ਚੱਲੀ ਜਾਂਦਾ। ਹਾਂਜੀ, ਕੀ ਹਾਲ ਆ ਬਾਈ?
ਠੀਕ ਆ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਉਂਦੀ ਹੈ ਦੋਵਾਂ ਦੀ ਫੋਟੋ?
ਹਾਂ।
ਹਾਂਜੀ ਮਿੱਤਰੋ, ਮੁੰਡੇ ਕੋਲੇ ਆ ਮੋਬਾਈਲ ਆ, ਸਾਨੂੰ ਨਹੀਂ ਪਤਾ ਲੱਗਦਾ ਕੌਣ ਕੌਣ ਵੇਖਦੇ ਆ ਤੁਸੀਂ। ਨੇੜੇ ਹੋ ਜਾ ਮਾੜਾ ਜਿਹਾ, ਆਵਾਜ਼ ਨਹੀਂ ਆਉਣੀ। ਨੇੜੇ ਹੋ ਜਾ, ਦੂਰ ਨੂੰ ਹੋ ਜਾ, ਸਾਡੇ ਮੂੰਹ ਮੂੰਹ ਜਿਹੀ ਆ ਜਰਾ।
ਹਾਂ।
ਹਾਂਜੀ, ਕੀ ਹਾਲ ਆ ਬਾਈ?
ਠੀਕ ਆ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਾਡੇ ਸਰੋਤਿਆਂ ਨੂੰ ਹੀਰ ਬਾਰੇ ਕੁਝ ਦੱਸੋ, ਹੀਰ।
ਇਹ ਹੀਰ ਆ ਨਾ, ਇਹ ਹੀਰ ਲੋਕਾਂ ਨੇ ਇਸਤਰੀ ਰੂਪ ਸਮਝਿਆ। ਇਹ ਜੋ ਵਾਰਿਸ ਸ਼ਾਹ ਨੇ ਹੀਰ ਦਾ ਖੰਡਨ ਕੀਤਾ ਵੀ ਲੋਕਾਂ ਨੂੰ ਉਹਨੇ ਆਤਮਾ ਰੂਪੀ ਜੋੜਿਆ। ਮਤਲਬ ਇਹ ਆ, ਹੁਣ ਜੇ ਰਾਂਝਾ, ਜੇ ਹੀਰ ਨੂੰ ਪਤਾ ਹੁੰਦਾ ਵੀ ਰਾਂਝੇ ਅੰਦਰ ਵੀ ਰੱਬ ਆ ਤੇ ਸੈਦੇ ਅੰਦਰ ਵੀ ਰੱਬ ਆ, ਉਹਨਾਂ ਨੂੰ ਬ੍ਰਹਮ ਦਾ ਗਿਆਨ ਹੁੰਦਾ ਤੇ ਰਾਂਝਾ ਇਹ ਸੋਚਦਾ ਇਹ ਹੀਰ ਮੇਰੇ ਕੋਲੇ ਆ ਜਾਂ ਸੈਦੇ ਕੋਲੇ ਹੀ ਆ, ਹੈ ਤਾਂ ਮੇਰੇ ਕੋਲੇ, ਸੈਦਾ ਵੀ ਰਾਂਝੇ ਤੋਂ ਪਾਸੇ ਨਹੀਂ।
ਠੀਕ ਆ। ਹਾਂ, ਠੀਕ ਹੈ,
ਪਰ ਉਹਨਾਂ ਨੂੰ ਰੂਹਾਨੀ ਗਿਆਨ ਨਹੀਂ ਸੀਗਾ।
ਠੀਕ ਆ,
ਜਿਹਨੂੰ ਰੂਹਾਨੀ ਗਿਆਨ ਹੁੰਦਾ ਤੇ ਰਾਂਝੇ ਨੂੰ ਵੀ ਰੱਬ ਦਾ ਗਿਆਨ ਹੁੰਦਾ, ਹੀਰ ਨੂੰ ਰੱਬ ਦਾ ਗਿਆਨ ਹੁੰਦਾ। ਉਹ ਸੈਦੇ ਵਿੱਚ ਰਾਂਝੇ ਨੂੰ ਦੇਖਦੀ ਤੇ ਉਹ ਮਤਲਬ ਰਾਂਝੇ ਵਿੱਚੋਂ ਸੈਦੇ ਨੂੰ ਆਪਣਾ ਆਪ ਰੂਪ ਆਪਦਾ ਦੇਖਦਾ ਵੀ ਸਭ ਗੋਬਿੰਦ ਹੈ। ਉਹ ਆਪਣਾ ਰੂਪ ਵੇਖਦਾ, ਉਹ ਫਿਰ ਇਹਨਾਂ ਚੀਜ਼ਾਂ ਨੂੰ ਪਾਸੇ ਹੋ ਜਾਂਦੀ। ਮਤਲਬ ਰੂਹ ਦੀ ਗੱਲ ਆ, ਹੀਰ ਰੂਹ ਕਬੂਤ ਯਾਰ ਰਾਂਝਾ ਬਾਲ ਨਾਥ ਪੀਰ ਬਣਾਇਆ ਈ, ਪੰਜ ਪੀਰ ਨੇ ਪੰਜ ਸਵਾਸ ਤੇਰੀ ਜਿਨ ਥਾਪਣਾ ਤੋਂ ਤੈਨੂੰ ਲਾਇਆ ਈ। ਹੀਰ ਵਾਂਗਣਾ ਜਦੋਂ ਤੈਨੂੰ ਫੜ ਲੈ ਗਈ ਫਿਰ ਮੁੜਨਾ ਘੇਰਾ ਪਾਇਆ ਈ।
ਠੀਕ ਆ।
ਮੀਆਂ ਵਾਰਸ਼ਾ ਬੇੜੇ ਪਾਰ ਤੰਨਾ ਕਲਮਾ ਪੱਗ ਜਵਾਨ ਤੇ ਆਇਆ ਈ। ਇਹ ਗੱਲ ਸਾਰੀ ਰੂਹ ਬੁੱਤ ਦੀ ਕੀਤੀ ਹੈਗੀ। ਤੇ ਮਤਲਬ ਜਿਹੜੀ ਹੀਰ ਦੀ ਚੂਰੀ ਆ ਦੀ ਗੱਲ ਹੋਰ ਆ, ਜਿਹੜਾ ਪਲੰਘ ਆ ਜਿੱਥੇ ਪਲੰਘ ਤੇ ਬਹਿੰਦੇ ਮੁਰਸ਼ਿਦ ਸੋਟੀ ਮਾਰਦਾ, ਹੀਰ ਨੇ ਸੋਟੀਆਂ ਮਾਰੀਆਂ, ਉਹ ਗੱਲ ਮੁਰਸ਼ਿਦ ਦੀ ਕੀਤੀ ਆ। ਉਹ ਤੇਰੀ ਪਲੰਗ ਬੈਠਿਆ ਹੀਰ ਚਾਰੇ ਪਾਸੇ ਤੇਰੀ, ਮੀਡੀਆਂ ਖੋਲੀਆਂ ਜੂੜਾ ਵਾਰਿਆ ਮੈਂ,
ਉਹ ਮੁਰਸ਼ਦ ਦੀ ਕਰੀ ਆ। ਵਾਹ,
ਹੱਥ ਜੋੜਦੀ ਦੇ ਨਾਮ ਮੈਂ ਗਾਲ ਕੱਢੀ ਹੋ, ਹੱਥ ਲਾਈਨਾਂ ਛਮਕਾਂ ਮਾਰੀਆਂ ਮੈਂ।
ਠੀਕ ਹੈ ਯਾਰ, ਠੀਕ ਹੈ, ਵਾਹ ਵਾਹ ਵਾਹ।
ਓਏ ਅਸਾਂ ਆਣ ਕੇ ਤੈਨੂੰ ਸਲਾਮ ਕੀਤਾ ਵੇ ਮੈਂ ਕਾਹਤੋਂ ਮੱਕਰ ਫੁਲਾਰਿਆ ਈ, ਹੱਥ ਜੋੜਦੀ ਨਾਲੇ ਪੈਰ ਫੜਦੀ ਵੇ ਤੂੰ ਖੋਲਿਆ ਕੂੜ ਮਾਂ ਸਾਰਿਆ ਈ। ਸੁੰਨੀ ਫਿਰਦੀ ਤਰਿੰਜਣੀ ਚੈਨ ਨਹੀਂ ਵੇ, ਓਏ ਅੱਲਾ ਵਾਲਿਆਂ ਨੇ ਸਾਨੂੰ ਤਾਰਿਆ ਈ। ਮੀਆਂ ਵਾਰਸ਼ਾ ਕੌਣ ਸ਼ਰੀਕ ਉਸਦਾ, ਜਿਹਦਾ ਰੱਬ ਨੇ ਕਰਮ ਸਵਾਰਿਆ ਈ, ਜਿਹਦਾ ਰੱਬ ਨੇ ਕਰਮ ਸਵਾਰਿਆ ਈ।
ਕਰਮ ਸਵਾਰੇ।
ਪਲੰਘ ਦੀ ਗੱਲ ਆ ਵੀ ਜਿਵੇਂ ਹੀਰ ਦੇ ਪਲੰਘ, ਹੁਣ ਮੁਰਸ਼ਿਦ ਵੀ ਪਲੰਘ ਤੇ ਬਹਿ ਜੇ, ਜੇ ਗੁਰ ਬੈਠੇ ਪੀੜੇ ਮੈਂ ਰੰਗਲਾ ਪੀੜਾ ਦਿਆਂ ਅੜਾ, ਜੇ ਗੁਰ ਮਾਰੇ ਸੋਟੀ ਦੀਆਂ ਚਰਨੀ ਸੀ ਸਨਵਾ, ਹੱਥ ਗੁਰੂ ਦੇ ਛੁਰੀਆਂ ਫੜੀਆਂ ਕੱਟ ਕੱਟ ਕਰਨ ਹਲਾਲ, ਤਾਂ ਵੀ ਆਪਣੇ ਗੁਰੂ ਤੋਂ ਮੈਂ ਕਰਦਾ ਨਹੀਂ ਇਨਕਾਰ।
ਠੀਕ ਹੈ,
ਇਹ ਗੱਲ ਮੁਰਸ਼ਿਦ ਦੀ ਕੀਤੀ ਹੈ। ਮਤਲਬ ਰਾਂਝੇ ਦੀ ਹੀਰ ਦੀ ਗੱਲ ਜਿਹੜੀ ਹੋਈ ਹੈ ਨਾ, ਉਹ ਮੁਰਸ਼ਿਦ ਦੀ ਤੇ ਅੱਗੋਂ ਫਕੀਰ ਦੀ ਗੱਲ ਹੋ ਰਹੀ ਹੈ। ਫਕੀਰ ਮੁਰਸ਼ਿਦ ਤੋਂ ਕੀ ਮੰਗਦਾ, ਉਹ ਪਲੰਘ ਦੀ ਗੱਲ ਇੱਦਾਂ। ਹੁਣ ਕਾਜੀ ਨਾਲ ਜਿਹੜੀ ਗੱਲ ਹੋਈ, ਉਹ ਕਾਜੀ ਦੀ ਤੇ ਹੀਰ ਦੀ ਗੱਲ ਰੱਬ ਨਾਲ ਜੁੜੀ ਹੈ। ਅੱਗੋਂ ਜਿਹੜੀ ਮਿਲਖੀ ਨਾਲ ਉਹ ਫਿਕਾ ਤੇ ਰਸੂਲ ਕੈਦੀ ਚੂਚਕ ਦੇ ਫਿਕਰ ਰਸੂਲ ਤੇਰੇ, ਜਿਹਨੇ ਚੰਨ ਤੋਂ ਪਾਰ ਲੰਘਾਇਆ ਈ, ਕੈਦੋਂ ਲੰਗੜਾ ਮਲੂਕ ਸ਼ੈਤਾਨ ਨਹੀਂ ਜਿਹਨੇ ਵਿੱਚ ਜ਼ਬਾਨ ਫਸਾਈ। ਜਿਹੜਾ ਸ਼ੈਤਾਨ ਸਾਡੇ ਮਨ ਅੰਦਰ, ਕੈਦੋਂ ਮਨ ਦੇ ਸ਼ੈਤਾਨ ਨੂੰ ਕਿਹਾ, ਮਤਲਬ ਜਿਹਨੇ ਵਿੱਚ ਜ਼ਬਾਨ ਫੜਿਆ ਸੋਹਣਾ।
ਮਨ ਅੰਦਰ। ਠੀਕ ਹੈ,
ਠੀਕ ਆ। ਇਹ ਇਹ ਨੇ ਅਨੇਕ ਬੰਦੇ ਅਮਲ ਤੇਰੇ, ਜਿਹਨੇ ਹੀਰ ਨੂੰ ਮਾਣ ਦਵਾਇਆ ਈ।
ਠੀਕ ਹੈ।
ਮੀਆਂ ਵਾਰਿਸ ਸ਼ਾਹ ਬੇੜੇ ਪਾਰ ਨਾ ਕਲਮਾ ਪਾਕ ਜਵਾਨ ਤੇ ਹੀਰ ਕੀ ਰੂਹ, ਜਿਹਨੇ ਆਪਾਂ ਨੂੰ ਮਾਣ ਸਨਮਾਨ ਦੇਣਾ, ਜੋ ਦਰਗਹਿ ਕੀ ਇਹ ਮਾਣ ਦੀ ਜੋ ਅਮਲ ਕੀ ਇਸੇ ਦੁਨੀਆ ਮੇ। ਉਹ ਗੱਲ ਆ ਵੀ ਆਪਾਂ ਨੂੰ ਮਾਣ ਮਿਲਣਾ। ਜੇ ਕਲਮਾ ਜ਼ਬਾਨ ਤੇ ਆ ਗਿਆ, ਉਹ ਸੁਣੀ ਚਲੋ, ਕਲਮਾ ਪਾਕ ਜ਼ਬਾਨ ਤੇ ਆ ਗਿਆ, ਉਹ ਪਾਰ ਲੰਘ ਜਾਂਦਾ।
ਹਾਂਜੀ ਮਿੱਤਰੋ, ਮਾੜਾ ਜਿਹਾ ਮਾੜਾ ਜਿਹਾ ਮਾੜੀ ਜਿਹੀ ਗੱਲ ਟੋਕਦਾ ਤੁਹਾਡੀ, ਮੈਂ ਮਾੜੀ ਜਿਹੀ ਗੱਲ ਟੋਕਦਾ। ਹਾਂਜੀ ਮਿੱਤਰੋ, ਸ਼ੇਅਰ ਕਰ ਦਿਓ ਫੁੱਲ ਦੱਬ ਕੇ।
ਫੁੱਲ ਸੁਣੋ ਫੁੱਲ।
ਬੰਦਾ ਪੂਰਾ ਜਾਣਕਾਰੀ ਵਾਲਾ, ਪੂਰਾ ਗਿਆਨ ਵਾਲਾ ਬੰਦਾ, ਗੱਲਾਂ ਬਹੁਤ।
ਹੁਣ ਰਾਂਝੇ ਤੇ ਹੀਰ ਦੀ ਗੱਲ ਕਰਾਂਗੇ।
ਤੇ ਤੈਨੂੰ ਇੰਨਾ ਗਿਆਨ ਕਿੱਥੋਂ ਹੋਇਆ ਫਿਰ?
ਇਹ ਬਈ ਮੈਂ ਸੁਣਦਾ ਹੁੰਨਾ ਗਾ ਪੀਰਾਂ ਫਕੀਰਾਂ ਦੇ ਕਾਸੇ ਮੋਬਾਈਲਾਂ ਤੇ, ਮੀਆਂ ਵਾਰਿਸ ਸ਼ਾਹ ਮੈਨੂੰ ਰੱਬ ਨੂੰ ਨਹੀਂ ਆਉਂਦੀ, ਮੈਂ ਸੁਣਦਾ ਤੇ ਉਹਦੇ ਰਿਜ਼ਲਟ ਕੱਢਦਾ।
ਠੀਕ ਆ।
ਉਹ ਕਹਿੰਦਾ ਲੱਖ ਹੋਵਣ ਕੰਜਰੀਆਂ ਨਾਲ ਯਾਰੀਆਂ। ਹੁਣ ਆਪਾਂ ਕਹੀਏ ਹੀਰ ਗੰਦੀ ਗੱਲ ਕਹਿੰਦੀ ਹੈ ਬੰਦੇ ਨੂੰ ਵੀ, ਮਤਲਬ ਗੰਦੇ ਚੱਕਰਾਂ 'ਚ।
ਹਾਂ,
ਉਹ ਕਹਿੰਦੇ ਲੱਖ ਹੋਵਣ ਕੰਜਰੀਆਂ ਨਾਲ ਯਾਰੀਆਂ ਓਏ, ਪਰ ਸਿਰ ਨਾ ਕਿਸੇ ਚੜਾਵਣੀਆਂ ਨੇ, ਅੰਤ ਪੈਣ ਤੁਰਕਾਂ ਦੇ ਹਵਾਲੇ ਜੋ ਪਰਾਈ ਸੇ ਚੜਾਵਣੀਆਂ ਨੇ, ਨਿਕਲ ਜਾਣ ਸ਼ੇਰ ਦੇ ਹੱਥੋਂ ਹਿਰਨਾ ਫਿਰ ਮੁੜਨਾ ਹੱਥੀਆਂ ਆਉਂਦੀਆਂ ਨੇ। ਉਹ ਗੱਲ ਜਿਹੜਾ ਕੰਜਰੀਆਂ ਦੇ ਵਿੱਚ ਪੈਂਦਾ, ਉਹਨੇ ਤਾਂ ਨਰਕਾਂ ਨੂੰ ਜਾਣਾ, ਕੰਜਰੀ ਪਹਿਲਾਂ ਜਾਂਦੀ ਹੈ, ਤੁਰਕਾਂ ਦੇ ਵੱਸ ਪੈਂਦੇ ਜਮਜੂਤ ਛੇਲੇ ਮਾਰਦੀ ਹੈਂ।
ਠੀਕ ਆ,
ਉਹ ਕਹਿੰਦਾ ਨਹੀਂ, ਕਿਸੇ ਨੇ ਪੁੱਛਿਆ ਵੀ ਤੂੰ ਕਿਹੜੀ ਹੀਰ ਦੀ ਗੱਲ ਕਰਦਾ, ਤੇਰੇ ਘਰ ਕਿੰਨੇ ਜੀ ਆ? ਉਹ ਕਹਿੰਦਾ ਸੱਤ ਜੀ। ਕਹਿੰਦਾ ਤੂੰ ਸੱਤਾਂ ਦਾ ਰਾਂਝਾ ਬਣਦਾ, ਸਾਰਿਆਂ ਦਾ ਮਾਲਕ। ਤੈਨੂੰ ਜੱਗ ਤੇ ਵਾਰਸ਼ਾ ਰਸੈਦਿਆਂ ਦੀ ਰੱਗ ਰੱਬ ਦੀ ਹੀਰ ਸਿਆਲ ਮੈਂ ਸਾਰਾ ਜੱਗ ਰੱਬ ਦੀ ਹੀਰ। ਕਹਿੰਦਾ ਤੇਰੀ ਵੰਝਲੀ ਤੇ ਲੱਗੀ ਆ ਹੀਰ ਰਾਂਝਾ, ਤੇਰੇ ਨਾਮ ਤੇ ਸਾਰੀ ਦੁਨੀਆ ਲੱਗੀ ਹੋਈ ਹੈ।
ਠੀਕ ਆ,
ਮੱਝੀਆਂ ਦਾ ਚਾਕ ਨਹੀਂ, ਉਹ ਪੂਰੇ ਜੱਗ ਦਾ ਤੂੰ ਚਾਕ ਵੇ, ਪੂਰੇ ਜੱਗ ਦਾ ਹੀ ਚਾਕ ਆ ਤੂੰ, ਮੱਝੀਆਂ ਦਾ ਚਾਕ ਕਹਿੰਦਾ। ਮੱਝੀਆਂ ਦਾ ਮਤਲਬ ਸਾਰਿਆਂ ਨੂੰ ਚਾਰਿਆ ਹੋਇਆ ਆਪਦੇ ਨਾਂ ਤੇ।
ਠੀਕ ਆ।
ਆਪਾਂ ਸਾਰੇ ਚਰਦੇ ਫਿਰਦੇ ਆ, ਕਰਮ ਕਰਦੇ ਆ। ਮੱਝੀਆਂ ਦਾ ਚਾਕ, ਉਹਨੇ ਜੱਗ ਦੀ ਗੱਲ ਕੀਤੀ, ਸਾਰੇ ਜੱਗ ਦਾ ਰਾਂਝਾ।
ਰਾਂਝਾ,
ਅੱਗੋਂ ਮਾਂ ਪੁੱਛਦੀ ਹੈ ਤੇਰਾ ਰਾਂਝਾ ਕਿਹੋ ਜਿਹਾ? ਬਾਬੇ ਨਾਨਕ ਨੇ ਪੁੱਛਿਆ ਤੇਰਾ ਰੱਬ ਹੈ ਕਿਹੋ ਜਿਹਾ?
ਹਾਂ ਹਾਂ,
ਫਿਰ ਉਹਨੇ ਜਾਪ ਜਾਪ ਸਾਹਿਬ ਦੀ ਰਚਨਾ ਕੀਤੀ, ਜਪਜੀ ਦੀ ਕੀਤੀ।
ਠੀਕ ਹੈ।
ਉਹ ਕਹਿੰਦੀ ਅੱਗਾ ਹੋ ਕੇ ਤੂੰ ਮੀਰੰਗਾ ਚੁੰਨੀ, ਉਹ ਮੇਰੇ ਰਾਂਝੇ ਦੇ ਹੀ ਸਾਰੇ ਰੰਗ ਮਾਏ, ਨੀ ਜਿਹੜਾ ਰਾਂਝੇ ਤੋਂ ਪਹਿਲਾਂ ਸੀ ਪੋਤ ਖਾਨਾ, ਮੈਂ ਦੁੱਲਾ ਲੱਗਾ ਉਹ ਝੰਗ ਮਾਏ। ਨੀ ਜਿਹੜਾ ਵਾਂਗ ਸ਼ਬੀਰ ਦੇ ਹੇਠ ਖੰਜਰ, ਉਹ ਸਿੱਖ ਦੇਖਣੇ ਦਾ ਹੋਵੇ ਢੰਗ ਮਾਏ।
ਮਾਏ ਆਏ ਹਾਏ,
ਸੋਚ ਇੱਛਾ ਦੇ ਵਾਂਗ ਸਲੀਮ ਉੱਤੇ, ਰਾਂਝਾ ਰਾਂਝਾ ਕੂਕੇ ਅੰਗ ਅੰਗ ਮਾਏ। ਗੱਲ ਤਾਂ ਰੱਬ ਦੀ ਹੋਈ ਜਾਂਦੀ ਐ। ਸੋਚ ਸੁੱਚੀ ਕਰ ਲਾ ਇੱਛਾ ਦੇ ਵਾਂਗ, ਮੁਰਸ਼ਦ ਦੇ ਵਾਂਗ, ਵੀ ਰੋਮ ਰੋਮ ਚੋਂ ਆਵਾਜ਼ ਆਊ, ਰਾਂਝਾ ਅੰਗ ਅੰਗ ਪਰਮਾਤਮਾ ਨੂੰ ਯਾਦ ਕਰਦਾ।
ਠੀਕ ਆ, ਸਹੀ ਗੱਲ।
ਅਜੇ ਹੁਣ ਰਾਂਝਾ ਤਾਂ ਹੁਣ ਆਪਾਂ ਜਿਹੜੇ ਅੱਜ ਦੀ ਗੱਲ ਕਰਦੇ ਹਾਂ ਮੁੰਡੇ ਕੁੜੀ ਦੀ, ਰਾਂਝਾ ਉਹ ਤਾਂ ਦੁਨਿਆਵੀ ਚੀਜ਼ ਹੈ।
ਹੂੰ ਹੂੰ,
ਮਤਲਬ ਉਦੋਂ ਦਾ ਰਾਂਝੇ ਦੀ ਗੱਲ ਆ, ਕਿਹੜੇ ਦੀ ਰੱਬ ਦੀ ਹੋਈ ਜਾਂਦੀ ਹੈ। ਅਜੇ ਆਦਮ ਦਾ ਵੈਦ ਨਿਸ਼ਾਨ ਨਹੀਂ ਸੀ, ਅਜੇ ਆਦਮ ਹੀ ਨਹੀਂ ਸੀ, ਸੰਸਾਰ ਹੀ ਨਹੀਂ, ਧਰਤੀ ਸਮਾਨ ਹੀ ਨਹੀਂ।
ਠੀਕ ਹੈ।
ਲੱਗੀ ਰਾਂਝੇ ਦੇ ਨਾਂ ਪ੍ਰੀਤ ਮਾਏ। ਉਦੋਂ ਵੀ ਰੱਬ ਦੀ ਹੀਰ ਆ ਜਿਹੜੀ ਕੋਈ ਰੂਹ ਆ, ਉਹਨੂੰ ਯਾਦ ਕਰਦੀ ਸੀ। ਉਦੋਂ ਰੂਹ ਤੇ ਰੱਬ ਸੀ।
ਰੂਹ ਤੇ ਰੱਬ।
ਹਾਂ, ਗੱਲ ਹੀਰ ਦੀ ਰੱਬ ਨਾਲ ਜੋੜਨੀ ਆ, ਰੂਹ ਦੇ ਨਾਲ ਜੋੜਨੀ ਆ, ਇਸਤਰੀ ਰੂਪ ਨਹੀਂ, ਆਪਾਂ ਨੂੰ ਆਤਮਾ ਰੂਪੀ ਵੇਖਣਾ ਉਹਨੂੰ।
ਜੋੜਨੀ ਹੈ। ਠੀਕ ਹੈ। ਆਤਮਾ ਰੂਪੀ ਰੂਹ
ਆਤਮਾ ਨੂੰ ਹੀਰ ਕਿਹਾ, ਰੂਹਾਨੀ ਇਸ਼ਕ ਵੀ ਰੱਬੀ ਇਸ਼ਕ ਦੀ ਗੱਲ ਹੋ ਰਹੀ।
ਰੱਬੀ ਇਸ਼ਕ ਦੀ।
ਮਾਏ ਲੱਗੀ ਰਾਂਝੇ ਦੇ ਨਾਲ ਉਹ ਪ੍ਰੀਤ ਮਾਏ, ਨੀ ਸਜਦਾ ਰਾਂਝੇ ਨੂੰ ਕੀਤਾ ਮੈਂ ਉਸ ਵੇਲੇ, ਓ ਨਾ ਕੋਈ ਸ਼ੈ ਸੀ ਕਾਬਾ ਤੇ ਮਸੀਤ ਮਾਏ। ਨਾ ਕੋਈ ਮਸੀਤ ਸੀ ਉਦੋਂ, ਨਾ ਕੋਈ ਕਾਬਾ ਸੀ, ਕਾਬਾ ਮੱਕਾ ਵੀ ਨਹੀਂ ਬਣਿਆ। ਉਦੋਂ ਦੀ ਪ੍ਰੀਤ ਆ ਮੈਨੂੰ ਰਾਂਝੇ ਰੱਬ ਨਾਲ।
ਠੀਕ ਹੈ। ਰਾਂਝੇ ਰੱਬ
ਕਹਿੰਦੇ ਫਿਰ ਤੇਰੇ ਰਾਂਝੇ ਦੀ ਜਾਤ ਕੀ ਆ? ਮੇਰੇ ਰਾਂਝੇ ਦੀ ਮਸਲ, ਉਹ ਰੱਬ ਦੀ ਕੋਈ ਜਾਤ ਨਹੀਂ, ਮਸਲ ਨਾ ਹੋਰ ਕੋਈ, ਉਹਦੀ ਜਾਤ ਹੈ ਬੇਜਵਾਬ ਮਾਏ। ਨੀ ਚੌਦਾਂ ਤਬਕ ਬਣੇ ਨੇ ਉਹਦੇ ਨੂਰ ਵਿੱਚੋਂ, ਉਹਦੇ ਨੂਰ ਵਿੱਚੋਂ ਰੋਸ਼ਨੀ ਅਬ ਤੱਕ ਮਾਏ। ਸਾਰਾ ਕੁਝ ਉਹਦੇ ਨੂਰ ਚੋਂ ਉਪਜਿਆ,
ਠੀਕ ਹੈ, ਉਹਦੇ ਅਕਾਲ ਪੁਰਖ ਦੇ ਉਸ ਪਰਮਾਤਮਾ
ਚੌਦਾਂ ਤਬਕ ਬਣੇ ਉਹਦੇ ਨੂਰ ਚੋਂ। ਹੁਣ ਉਹ ਰਾਂਝਾ ਜਿਹੜਾ, ਇੱਕ ਮੁੰਡੇ ਦੀ ਗੱਲ ਕਰੀਏ ਕੁੜੀ ਦੀ, ਉਹ ਰਾਂਝਾ ਦੱਸ ਬਈ ਜਿਹੜਾ ਆਪਣੇ ਆਪ ਨੂੰ ਰੋਸ਼ਨ ਨਹੀਂ ਕਰ ਸਕਦਾ, ਉਹ ਇੰਨੇ ਸੰਸਾਰ ਨੂੰ ਕਿਵੇਂ ਕਰ ਦੂ? ਰੱਬ ਨੇ ਕੀਤਾ। ਚੌਦਾਂ ਤਬਕ ਕਿਹਨੇ ਬਣੇ? ਪਰਮਾਤਮਾ ਨੇ। ਰਾਂਝਾ ਰੱਬ ਤੇ ਹੀਰ ਰੂਹ ਹੈ।
ਹੀਰ ਰੂਹ ਆ।
ਜਿਹੜੀ ਪੁੱਛ ਰਹੀ ਆ ਉਹਨੂੰ, ਮਤਲਬ ਕੋਈ ਰੱਬ ਕਿਸੇ ਨੂੰ ਪੁੱਛ ਲਿਆ ਤੇਰਾ ਰੱਬ ਹੈ ਕਿਹੋ ਜਿਹਾ, ਉਹ ਉਹ ਗੱਲ ਜਿਵੇਂ ਹੀਰ ਦੀ ਮਾਂ ਨੇ ਪੁੱਛੀ, ਉਹ ਗੱਲ ਰੂਹ ਰੱਬ ਤੇ ਬੁੱਤ ਨਾਲ ਜੁੜੀ ਆ, ਆਤਮਾ ਦੇ ਪਰਮਾਤਮਾ ਨਾਲ ਜੋੜਤੀ ਹੀਰ ਦੀ ਗੱਲ। ਜਿਹੜੀ ਮਾਂ ਨਾਲ ਹੋਈ ਉਹ ਹੀਰ ਦੀ ਗੱਲ ਮਾਂ ਨਾਲ ਹੋਈ, ਉਹ ਆਤਮਾ ਦੇ ਪਰਮਾਤਮਾ ਨਾਲ ਜੁੜੀ ਵਾਰਿਸ ਸ਼ਾਹ ਨੇ ਉਹਨਾਂ ਦੀਆਂ ਗੱਲਾਂ ਨੂੰ ਕੈਚ ਕਰਕੇ ਪਰਮਾਤਮਾ ਨਾਲ ਜੁੜਿਆ।
ਠੀਕ ਹੈ।
ਉਹ ਹੀਰ ਦੀ ਗੱਲ ਜਿੰਨੀ ਹੋਈ ਹੈ ਨਾ ਕਹਾਣੀ ਸਾਰੀ ਉਹਨੇ ਈਸ਼ਵਰ ਨਾਲ ਜੋੜ,
ਵਾਰਿਸ ਸ਼ਾਹ ਨੇ ਵੀ ਫਿਰ ਪਰਮਾਤਮਾ ਨਾਲ ਜੁੜਿਆ,
ਪਰਮਾਤਮਾ ਨਾਲ ਜੋੜਨ ਲਈ ਹੀਰ ਲਿਖੀ ਉਹਨੇ।
ਉਹਨੇ ਹੀਰ ਦੀ।
ਉਹ ਹੀਰ ਦੀਆਂ ਗੱਲਾਂ ਪੜ੍ਹ ਕੇ ਉਹਨੇ ਸਾਰੀਆਂ ਈਸ਼ਵਰ ਨਾਲ ਹੀ ਮਿਲਾ ਦਿੱਤੀਆਂ ਜਿਹੜੀਆਂ ਜਿਹੜੀਆਂ ਗੱਲਾਂ ਹੋਈਆਂ।
ਠੀਕ ਹੈ। ਉਹ ਸੁਣਾ ਕੋਈ ਵਧੀਆ ਕੁਛ।
ਫਿਰ ਕਹਿੰਦੇ ਜਿਹੜਾ ਤੇਰੇ ਰਾਂਝੇ ਦਾ ਹੁਸਨ ਕੀ ਹੈ? ਇਹ ਹੁਸਨ ਅਨੋਖੜਾ ਕਸਨਾ ਕਸੀ ਨਾ ਆਵੇ ਤੋੜ ਬਾਣੀ ਨਹੀਂ। ਇਹ ਹੁਸਨ ਅਨੋਖੜਾ ਮਾਹੀ ਰਾਂਝਣੇ ਦਾ, ਉਹ ਲਿਖਿਆ ਹੋਇਆ ਏ ਸ਼ਰੀਫਿਆਂ ਸਾਰਿਆਂ ਤੇ।
ਹਾਂ,
ਉਹ ਸਾਰਿਆਂ ਗ੍ਰੰਥ ਸਾਹਿਬ ਤੋਂ ਲੈ ਕੇ ਗੀਤਾ, ਉਹ ਬਾਈਬਲ ਤੇ ਕੁਰਾਨ ਸ਼ਰੀਫ ਸਾਰਿਆਂ ਸ਼ਰੀਫਿਆਂ ਦੇ ਪੰਨਿਆਂ ਦੀ ਦਰਜ ਹੈ। ਉਹ ਹੁਸਨ ਅਨੋਖਾ ਵੀ ਕਸਮ ਤੋਂ ਪਰੇ ਹੈ। ਉਹ ਗੱਲ ਉਹ ਰਾਂਝੇ ਦੀ ਨਹੀਂ ਹੁੰਦੀ, ਉਹ ਰਾਂਝੇ ਦੀ ਹੁੰਦੀ ਹੈ ਜਿਹਨੇ ਆਪਾਂ ਨੂੰ ਸਾਜਿਆ।
ਉਹਨੇ ਜਿਹਨੇ ਸਾਜਿਆ ਆਪਾਂ ਨੂੰ।
ਹਾਂ, ਹੋਇਆ ਏ ਸਾਰਿਆਂ ਤੇ ਉਹ ਰਾਂਝੇ ਯਾਰ ਦੀ ਰੋਸ਼ਨੀ ਬਹੁਤ ਉੱਚੀ, ਜੋ ਉੱਚੀ ਏ ਅਰਸ਼ ਮਨਾ।